ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਉੱਨੀ ਸੌ ਅਠਾਸੀ ਦੇ ਹੜ੍ਹ ਅਤੇ ਦੋ ਹਜ਼ਾਰ ਪੱਚੀ ਦੇ ਹੜ੍ਹ ਬਾਰੇ। ਦੋ ਵੱਖ-ਵੱਖ ਸਮਿਆਂ ਦੀਆਂ ਘਟਨਾਵਾਂ, ਪਰ ਦਰਦ ਇੱਕੋ ਵਰਗਾ। ਉੱਨੀ ਸੌ ਅਠਾਸੀ ਵਿੱਚ ਪੰਜਾਬ ਨੇ ਆਪਣੇ ਇਤਿਹਾਸ ਦਾ ਸਭ ਤੋਂ ਵੱਡਾ ਹੜ੍ਹ ਦੇਖਿਆ ਸੀ। ਹੁਣ ਦੋ ਹਜ਼ਾਰ ਪੱਚੀ ਵਿੱਚ ਫਿਰ ਉਸ ਤਰ੍ਹਾਂ ਦੀ ਵੱਡੀ ਘਟਨਾ ਸਾਹਮਣੇ ਆ ਰਹੀ ਹੈ। ਆਓ ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਉੱਨੀ ਸੌ ਅਠਾਸੀ ਦੀ ਹੜ੍ਹ ਦਾ ਅਸਲ ਕਾਰਨ ਕੀ ਸੀ, ਕਿੰਨਾ ਨੁਕਸਾਨ ਹੋਇਆ, ਕਿੰਨੇ ਲੋਕਾਂ ਦੀ ਜਾਨ ਗਈ ਅਤੇ ਹੁਣ ਦੋ ਹਜ਼ਾਰ ਪੱਚੀ ਦੇ ਹੜ੍ਹ ਦਾ ਕੀ ਹਾਲ ਹੈ। ਨਾਲ ਹੀ ਦੋਨਾਂ ਸਮਿਆਂ ਦੀ ਤੁਲਨਾ ਵੀ ਕਰਾਂਗੇ। ਉੱਨੀ ਸੌ ਅਠਾਸੀ ਨੂੰ ਪੰਜਾਬ ਦੇ ਇਤਿਹਾਸ ਦਾ ਸਭ ਤੋਂ ਤਬਾਹੀ ਭਰਿਆ ਸਾਲ ਕਿਹਾ ਜਾਂਦਾ ਹੈ, ਕਿਉਂਕਿ ਇਸ ਸਾਲ ਜੁਲਾਈ ਅਗਸਤ ਦੇ ਮਹੀਨੇ ਵਿੱਚ ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਦੇ ਪਹਾੜੀ ਇਲਾਕਿਆਂ ਵਿੱਚ ਰਿਕਾਰਡ ਤੋੜ ਭਾਰੀ ਬਾਰਿਸ਼ ਹੋਈ ਸੀ, ਜਿਸ ਕਾਰਨ ਪੰਜਾਬ ਦੇ ਜਿੰਨੇ ਵੀ ਡੈਮ ਉਹ ਓਵਰਫਲੋ ਹੋ ਗਏ ਸਨ ਅਤੇ ਸਤੰਬਰ ਉੱਨੀ ਸੌ ਅਠਾਸੀ ਵਿੱਚ ਕੇਵਲ ਚਾਰ ਦਿਨਾਂ ਦੇ ਵਿੱਚ ਵਿੱਚ ਭਾਖੜਾ ਖੇਤਰ ਵਿੱਚ ਛੇ ਸੌ ਚੌਂਤੀ ਮਿਲੀਮੀਟਰ ਮੀਂਹ ਪਿਆ, ਜਿਸ ਕਾਰਨ ਭਾਖੜਾ ਬਿਆਸ ਦੇ ਡੈਮ ਦੀ ਪ੍ਰਣਾਲੀ ਓਵਰਫਲੋ ਹੋ ਗਈ ਅਤੇ ਦਰਿਆਵਾਂ ਵਿੱਚ ਪਾਣੀ ਛੱਡਣ ਕਾਰਨ ਪੰਜਾਬ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ। ਅਚਾਨਕ ਪਾਣੀ ਛੱਡਣ ਨਾਲ ਲੋਕਾਂ ਨੇ ਭਾਖੜਾ ਬਿਆਸ ਦੇ ਚੇਅਰਮੈਨ ਨੂੰ ਦੋਸ਼ੀ ਸਮਝਿਆ ਅਤੇ ਬਾਅਦ ਵਿੱਚ ਉਸ ਦਾ ਕਤਲ ਕਰ ਦਿੱਤਾ ਗਿਆ। ਨੁਕਸਾਨ: ਲਗਭਗ ਬਾਰਾਂ ਹਜ਼ਾਰ ਨੌ ਸੌ ਉਣਾਨਵੇਂ ਪਿੰਡਾਂ ਵਿੱਚੋਂ ਨੌ ਹਜ਼ਾਰ ਪਿੰਡ ਡੁੱਬ ਗਏ ਅਤੇ ਪੱਚੀ ਸੌ ਪਿੰਡ ਪੂਰੀ ਤਰ੍ਹਾਂ ਬਰਬਾਦ ਹੋ ਗਏ ਸਨ। ਲਗਭਗ ਚੌਂਤੀ ਲੱਖ ਲੋਕਾਂ ਦੀ ਜ਼ਿੰਦਗੀ ਪ੍ਰਭਾਵਿਤ ਹੋਈ, ਜਿਸ ਪੰਦਰਾਂ ਸੌ ਲੋਕਾਂ ਨੇ ਆਪਣੀ ਜਾਨ ਵੀ ਗਵਾਈ ਦਿੱਤੀ ਸੀ। ਖੇਤੀ, ਜੋ ਕਿ ਪੰਜਾਬ ਦੀ ਸਭ ਤੋਂ ਵੱਡੀ ਰੀੜ੍ਹ ਦੀ ਹੱਡੀ ਸੀ, ਉਹ ਪਾਣੀ ਵਿੱਚ ਤਬਾਹ ਹੋ ਗਈ। ਕਿਸਾਨਾਂ ਨੇ ਫਸਲਾਂ ਬੀਜੀਆਂ ਹੋਈਆਂ, ਖੇਤਾਂ ਸਭ ਕੁਝ ਗਵਾ ਦਿੱਤਾ। ਰੈਸਕਿਊ ਆਪਰੇਸ਼ਨ ਉਸ ਸਮੇਂ ਬਹੁਤ ਮੁਸ਼ਕਲ ਸੀ। ਨਾ ਹੀ ਹੈਲੀਕਾਪਟਰ ਸੀ, ਨਾ ਹੀ ਕੋਈ ਐਨ ਡੀ ਆਰ ਐਫ ਦੀ ਟੀਮਾਂ ਸਨ। ਉਸ ਸਮੇਂ ਫੌਜ ਅਤੇ ਪੁਲਿਸ ਨੇ ਹੀ ਲੋਕਾਂ ਦੀਆਂ ਜਾਨਾਂ ਬਚਾਈਆਂ। ਬੱਚੇ, ਔਰਤ, ਬਜ਼ੁਰਗਾਂ ਪਾਣੀ ਵਿੱਚੋਂ ਕੱਢ ਕੇ ਸੁਰੱਖਿਅਤ ਥਾਵਾਂ ਤੇ ਲਿਜਾਏ ਗਏ। ਫਸਲਾਂ ਬਰਬਾਦ ਹੋਈਆਂ, ਪਾਣੀ ਭਰਾ ਰਿਹਾ, ਲੋਕ ਘਰਾਂ ਤੋਂ ਬਾਹਰ ਰਹੇ। ਉਸ ਸਮੇਂ ਦੇ ਕੇਂਦਰੀ ਖੇਤੀ ਮੰਤਰੀ ਨੇ ਕਿਹਾ ਕਿ ਇਹ ਹੜ੍ਹ ਛੁਪੀ ਨਿਆਮਤ ਹੈ, ਕਿਉਂਕਿ ਇਹ ਜ਼ਮੀਨ ਦੇ ਪਾਣੀ ਨੂੰ ਵਧਾਏਗਾ, ਪਰ ਲੋਕਾਂ ਲਈ ਇਹ ਬਿਆਨ ਬਹੁਤ ਦੁਖਦਾਈ ਸੀ। ਹੁਣ ਗੱਲ ਕਰਦੇ ਹਾਂ ਦੋ ਹਜ਼ਾਰ ਪੱਚੀ ਦੀ। ਜੁਲਾਈ ਅਗਸਤ ਦੋ ਹਜ਼ਾਰ ਪੱਚੀ ਵਿੱਚ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਅਤੇ ਉੱਤਰਾਖੰਡ ਵਿੱਚ ਰਿਕਾਰਡ ਤੋੜ ਭਾਰੀ ਬਾਰਿਸ਼ ਹੋਈ ਅਤੇ ਕਈ ਲੈਂਡ ਸਲਾਈਡਿੰਗ ਹੋਈਆਂ। ਨਾਲ ਹੀ ਪੰਜਾਬ ਵਿੱਚ ਭਾਰੀ ਮਾਨਸੂਨ ਆ ਗਿਆ, ਜਿਸ ਕਾਰਨ ਡੈਮਾਂ ਤੋਂ ਪਾਣੀ ਲਗਾਤਾਰ ਛੱਡਿਆ ਜਾ ਰਿਹਾ ਹੈ। ਦਰਿਆ ਬਿਆਸ ਅਤੇ ਰਾਵੀ ਫਿਰ ਤੋਂ ਆਪਣੇ ਕਿਨਾਰੇ ਤੋੜ ਗਏ ਹਨ। ਸਤਲੁਜ ਦਰਿਆ ਵੀ ਟੁੱਟਣ ਦੇ ਕਿਨਾਰੇ ਤੇ ਹੈ। ਕੇਵਲ ਕੁਝ ਦਿਨਾਂ ਵਿੱਚ ਹੀ ਪੰਜਾਬ ਦੇ ਕਈ ਪਿੰਡ ਅਤੇ ਸ਼ਹਿਰ ਪਾਣੀ ਵਿੱਚ ਡੁੱਬ ਗਏ ਹਨ। ਮੀਡੀਆ ਰਿਪੋਰਟਾਂ ਮੁਤਾਬਕ ਲੱਖਾਂ ਲੋਕਾਂ ਨੂੰ ਆਪਣਾ ਘਰ ਛੱਡ ਕੇ ਰਾਹਤ ਕੈਂਪਾਂ ਵਿੱਚ ਜਾਣਾ ਪਿਆ। ਚੌਦਾਂ ਸੌ ਤੋਂ ਵੱਧ ਪਿੰਡ ਡੁੱਬ ਗਏ। ਸਾਢੇ ਤਿੰਨ ਸੌ ਲੱਖ ਸਾਢੇ ਤਿੰਨ ਲੱਖ ਲੋਕਾਂ ਲੋਕ ਪ੍ਰਭਾਵਿਤ ਹੋਏ ਹਨ। ਢਾਈ ਲੱਖ ਏਕੜ ਫਸਲ ਬਰਬਾਦ ਹੋਈ ਹੈ। ਉਨੱਤੀ ਤੀਹ ਲੋਕਾਂ ਦੀ ਜਾਨ ਜਾਣ ਦਾ ਅੰਕੜਾ ਹੈ, ਪਰ ਇਹ ਅੰਕੜਾ ਹੋਰ ਵੀ ਵੱਧ ਸਕਦਾ ਹੈ। ਦੋ ਹਜ਼ਾਰ ਪੱਚੀ ਦੀ ਹੜ੍ਹ ਨੇ ਪੰਜਾਬ ਦੀ ਖੇਤੀ ਨੂੰ ਮੁੜ ਤਬਾਹ ਕਰ ਦਿੱਤਾ ਹੈ। ਖੜ੍ਹੀਆਂ ਫਸਲਾਂ ਪਾਣੀ ਵਿੱਚ ਡੁੱਬ ਗਈਆਂ। ਕਈ ਥਾਵਾਂ ਤੇ ਖਾਦ ਅਤੇ ਮਿੱਟੀ ਵੀ ਬਰਬਾਦ ਹੋ ਗਈ। ਅੱਜ ਦੇ ਸਮੇਂ ਵਿੱਚ ਆਪਰੇਸ਼ਨ ਕੁਝ ਬਿਹਤਰ ਨੇ, ਰੈਸਕਿਊ ਆਪਰੇਸ਼ਨ ਕੁਝ ਬਿਹਤਰ ਨੇ, N D R F, S D R F, ਫੌਜਾਂ ਦੇ ਹੈਲੀਕਾਪਟਰ ਵੀ, ਪਰ ਇਸ ਦੇ ਨਾਲ ਨਾਲ ਕਈ ਕਲਾਕਾਰ, ਐਨ ਜੀ ਓ, ਪੰਜਾਬ ਦੇ ਲੋਕ ਸਭ ਲੱਗੇ ਹੋਏ ਹਨ।
ਪਰ ਇਹ ਜਿੰਨਾ ਨੁਕਸਾਨ ਹੋਇਆ ਹੈ, ਇਸ ਤੋਂ ਉੱਭਰਨ ਲਈ ਪੰਜਾਬ ਬਹੁਤ ਪਿੱਛੇ ਚਲਾ ਗਿਆ ਹੈ, ਜਿੰਨਾ ਨੁਕਸਾਨ ਹੋਇਆ ਪੰਜਾਬ। ਪਰ ਦੁੱਖ ਦੀ ਗੱਲ ਇਹ ਹੈ ਕਿ ਲੋਕਾਂ ਦਾ ਦਰਦ ਉਹੀ ਹੈ ਜੋ ਉੱਨੀ ਸੌ ਅਠਾਸੀ ਵਿੱਚ ਸੀ। ਇਸ ਨੂੰ ਉੱਭਰਨ ਨੂੰ ਟਾਈਮ ਲੱਗੇਗਾ, ਪਰ ਪੰਜਾਬ ਫਿਰ ਆਪਣੇ ਮੁੜ ਪੈਰਾਂ ਤੇ ਖੜ੍ਹਾ ਹੋਵੇ। ਅੰਤ। ਦੋਸਤੋ, ਪੰਜਾਬ ਹਮੇਸ਼ਾ ਆਪਣੀ ਮਿੱਟੀ, ਆਪਣੇ ਖੇਤਾਂ, ਆਪਣੇ ਅਨਾਜ ਲਈ ਮਸ਼ਹੂਰ ਰਿਹਾ ਹੈ, ਪਰ ਹੜ੍ਹ ਹਮੇਸ਼ਾ ਇਸ ਮਿੱਟੀ ਨੂੰ ਸਭ ਤੋਂ ਵੱਧ ਅਤੇ ਵੱਡਾ ਨੁਕਸਾਨ ਪਹੁੰਚਾਉਂਦੇ ਹਨ। ਅੱਜ ਦੀ ਵੀਡੀਓ ਵਿੱਚ ਅਸੀਂ ਦੇਖਿਆ ਹੈ ਕਿ ਉੱਨੀ ਸੌ ਅਠਾਸੀ ਤੇ ਦੋ ਹਜ਼ਾਰ ਪੱਚੀ ਦੇ ਹੜ੍ਹ ਕਿੰਨੇ ਤਬਾਹੀਕਾਰ ਸਨ। ਇਹ ਸਿਰਫ ਇਤਿਹਾਸ ਨਹੀਂ, ਇਹ ਸਾਨੂੰ ਇੱਕ ਸਬਕ ਦਿੰਦੀਆਂ ਹਨ ਕਿ ਅਸੀਂ ਆਪਣੇ ਮਾਹੌਲ ਨੂੰ ਸਮਝੀਏ, ਆਪਣੀਆਂ ਨਦੀਆਂ ਦੀ ਸੰਭਾਲ ਕਰੀਏ, ਡਿਜ਼ਾਸਟਰ ਮੈਨੇਜਮੈਂਟ ਨੂੰ ਹੋਰ ਮਜ਼ਬੂਤ ਕਰੀਏ। ਅਸੀਂ ਅਰਦਾਸ ਕਰਦੇ ਹਾਂ ਕਿ ਜੋ ਵੀ ਲੋਕ ਇਸ ਹੜ੍ਹ ਨਾਲ ਪੀੜਤ ਹਨ, ਉਹ ਜਲਦੀ ਸੁਰੱਖਿਅਤ ਹੋਣ ਅਤੇ ਪੰਜਾਬ ਮੁੜ ਆਪਣੇ ਪੈਰਾਂ ਤੇ ਖੜ੍ਹਾ ਹੋਵੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਤਿ ਸ਼੍ਰੀ ਅਕਾਲ।